ਆ ਹੁਣ ਸਾਡੀ ਵੀ ਪੰਥ ਨੇ ਇਕੱਠੇ ਹੋਣਾ ਹੋਲੇ ਮਹੱਲੇ ਤੇ, ਬੜਾ ਰੰਗ ਉੱਡਣਾ। ਕੀ ਰੱਤੇ ਗਏ? ਕੀ ਸੱਚੀ ਮੁੱਚੀ ਜਿਹੜੀ ਜਿਹੜੇ ਰੱਤੇ ਦੀ ਵਿਆਖਿਆ ਗੁਰੂ ਸਾਹਿਬ ਕਰ ਰਹੇ ਆ, ਰੰਗੇ ਗਏ ਉੱਥੇ? ਫਿਰ ਅਸੀਂ ਕਿਹੜੇ ਪਾਸੇ ਤੁਰ ਪਿਆ ਸਿੱਖ ਪੰਥ? ਇਸ ਰੰਗ 'ਚ ਨਹੀਂ ਸੀ ਰੰਗਿਆ ਸਾਨੂੰ ਕੁਸੰਬੇ ਵਾਲੇ 'ਚ। ਰੱਤਿਆਂ ਦੀ ਨਿਸ਼ਾਨੀ ਇਹ ਸੀ, ਮਹਾਰਾਜ ਕਹਿੰਦੇ ਵੀ ਜੇ ਮੁਖ ਨਾ ਮੜਨ ਜਿਨੀ ਸੰਜਾਤਾ ਸਾਈ, ਰੱਤੇ ਸਹੀ ਝੜ ਝੜ ਪੈਂਦੇ ਪਾਂਦੇ ਕੱਚੇ ਬਹੀ, ਕੱਚੇ ਤੇ ਝੜਦੇ ਪਏ ਆ ਸਾਧ ਸੰਗਤ। ਬਹੁਤ ਕੁਰਾਹੇ ਪੈ ਗਏ ਅਸੀਂ ਸਾਧ ਸੰਗਤ ਜੀ। ਉਸ ਲਲਾਰੀ ਨੇ ਜਿਹੜੇ ਰੰਗ 'ਚ ਰੰਗਿਆ ਸੀ ਗੁਰਸਿੱਖ ਵੀਰੋ, ਉਹ ਬਾਣੀ ਦਾ ਰੰਗ, ਉਹ ਨਾਮ ਦਾ ਰੰਗ, ਰਾਮ ਰੰਗ ਕਦੇ ਉਤਰ ਨਾ ਜਾਈ, ਉਤਰ ਨਾ ਜਾਈ, ਕਦੇ ਉਤਰ ਨਾ ਜਾਈ। ਤੁਸੀਂ ਜਿੱਥੇ ਜਾਓਗੇ, ਦਫ਼ਤਰ, ਦੁਕਾਨ, ਖੇਤਾਂ 'ਚ ਕੰਮ ਕਰਦੇ ਵੀ ਉਹ ਰੰਗ 'ਚ ਰੰਗੇ ਹੋਵੋਗੇ, ਜਿਹੜਾ ਰੰਗ ਅਨੰਦਪੁਰ ਸਾਹਿਬ ਤੋਂ ਚਾੜਨਾ, ਰੰਗਣ ਵਾਲਾ ਜੇ ਰੰਗਾ ਸਾਹਿਬ, ਐਸਾ ਰੰਗ ਨਾ ਡੀਠ। ਪਤਾ ਨਹੀਂ ਕਿਹਨੇ ਤੋਰ ਦਿੱਤਾ ਇਸ ਪਾਸੇ ਸਾਨੂੰ। ਤੇ ਇਹ ਰੰਗ ਤਮਾਸ਼ਿਆਂ 'ਚ ਅਸੀਂ ਹੇਲਿਆ ਹੇਲਿਆ ਕਰਕੇ ਮੇਲੇ ਵੇਖ ਕੇ ਘਰਾਂ ਨੂੰ ਪਰਤ ਆਉਂਦੇ। ਜਿਹੜਾ ਰੰਗ ਭਾਈ ਮਨੀ ਸਿੰਘ ਜੀ ਨੂੰ ਚਾੜਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਜਿਹੜਾ ਰੰਗ ਭਾਈ ਬਚਿੱਤਰ ਸਿੰਘ ਜੀ ਨੂੰ ਚਾੜਿਆ ਸੀ, ਜਿਹੜਾ ਸਾਹਿਬਜ਼ਾਦਿਆਂ ਨੂੰ ਚੜਿਆ ਸੀ ਰੰਗ ਸਾਧ ਸੰਗਤ, ਉਹ ਰੰਗ ਕਿਉਂ ਨਹੀਂ ਸਾਡੇ ਹਿੱਸੇ ਆਇਆ? ਅਸੀਂ ਤੇ ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਨਾ ਭਾਈ, ਗੁਰੂ ਲਲਾਰੀ ਹੈ, ਇਸ ਮਟਕੀ 'ਚ ਉਹਦੇ ਦਿੱਤੇ ਹੋਏ ਉਸ ਅੰਮ੍ਰਿਤ ਰਸ ਨੂੰ ਪਾ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਧੰਨ ਨੇ ਉਹ ਜਿਨ ਕੇ ਚੋਲੇ, ਜਿਹੜੇ ਰੰਗੇ ਹੋਏ ਆ ਨਾ, ਜਿਨ੍ਹਾਂ ਦੀ ਜ਼ਿੰਦਗੀ ਰੰਗੀ ਹੈ। ਕੰਤ ਤਿਨਾ ਕੈ ਪਾਸ। ਕੱਪੜਿਆਂ ਤੇ ਰੰਗ ਸੁੱਟਣ ਵਾਲਿਆਂ ਦੀ ਗੱਲ ਨਹੀਂ ਕੀਤੀ ਸਾਧ ਸੰਗਤ, ਉਹਨਾਂ ਦੇ ਅੰਦਰ ਵਾਹਿਗੁਰੂ ਵਸ ਰਿਹਾ, ਉਹਨਾਂ ਦੇ ਨਾਲ ਕੰਤ ਬੈਠਾ ਗੁਰੂ ਗੋਬਿੰਦ ਸਿੰਘ ਮਹਾਰਾਜ। ਜਿਨ ਕੇ ਚੋਲੇ ਰਤੜੇ ਪਿਆਰੇ, ਤੇ ਉਹ ਕਿੰਨੇ ਸੁਭਾਗੇ ਨੇ ਜੀ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਨਾਨਕ ਨਾਮ ਰਤਿਆਂ ਬਲ ਜਾਉ, ਧੂੜ ਤਿਨਾ ਕੀ ਜਿਨ ਕੇ ਚੋਲੇ ਰਤੜੇ ਪਿਆਰੇ। ਦੋ ਚੀਜ਼ਾਂ ਸਾਡਾ ਨੁਕਸਾਨ ਕਰਨਗੀਆਂ, ਇੱਕ ਰੰਗ, ਇੱਕ ਭੰਗ। ਇਹ ਦੋਨਾਂ ਨੂੰ ਅਸੀਂ ਧਰਮ ਬਣਾ ਕੇ ਪੇਸ਼ ਕਰਨ ਲੱਗ ਪਏ।